ਰਾਤ ਦੇ 8 ਵੱਜ ਚੁੱਕੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹੈ ਇਸ ਵੇਲੇ ਬਿਲਕੁਲ ਜਿਹੜਾ Black Out ਦੀ ਸਥਿਤੀ ਹੈ ਉਹ ਹੋ ਚੁੱਕੀ ਹੈ ਤੇ ਤਸਵੀਰ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਲਾਈਟਸ ਔਨ ਨੇ, ਤਾਂ ਇਹ ਲਾਈਟਸ ਔਨ ਨੇ ਇਸ ਵੇਲੇ ਲਾਰੈਂਸ ਰੋਡ ਦੇ ਉੱਤੇ ਔਰ Black Out ਜਿੱਥੇ ਚਾਰੇ ਪਾਸੇ ਹੈ, ਸਭ ਪਾਸੇ ਸਾਇਰਨ ਵੱਜੇ, ਲੇਕਿਨ ਇੱਥੇ ਕੋਈ ਪਰਵਾਹ ਨਜ਼ਰ ਨਹੀਂ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਰੈਂਸ ਰੋਡ ਦੀ ਮਾਰਕੀਟ 'ਚ ਹਾਂ ਔਰ ਬਿਲਕੁਲ ਲੋਕ ਬਾਹਰ ਬੈਠੇ ਨੇ, ਉਹਨਾਂ ਨੂੰ ਹਰ ਚੀਜ਼ ਸਰਵ ਹੋ ਰਹੀ ਹੈ ਔਰ ਪੁਲਿਸ ਬਿਲਕੁਲ ਸਾਹਮਣੇ ਖਲੋਤੀ ਹੈ ਔਰ ਸ਼ਰੇਆਮ ਇੱਥੇ ਲਾਈਟਸ ਜਿਹੜੀਆਂ ਜਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਤੋਂ ਕਿ ਜਿੱਥੇ Black Out ਦੀ ਸਥਿਤੀ ਹੈ, ਉੱਥੇ ਸ਼ਰੇਆਮ ਇਸ ਦੀਆਂ ਧੱਜੀਆਂ ਉੱਡਦੀਆਂ ਨਜ਼ਰ ਆ ਰਹੀਆਂ ਨੇ। ਦੱਸਣਾ ਚਾਹਾਂਗੇ ਕਿ Black Out ਦਾ ਇੱਕ ਸੰਕੇਤਿਕ ਤੌਰ ਦੇ ਉੱਤੇ ਅੱਧੇ ਘੰਟੇ ਦਾ ਸਮਾਂ ਦਿੱਤਾ ਗਿਆ ਸੀ ਕਿ ਲੋਕਾਂ ਨੂੰ ਸੇਫ ਕੀਤਾ ਜਾਵੇ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਸਰੇਆਮ ਪੁਲਿਸ ਦੇ ਸਾਹਮਣੇ ਔਰ ਬਿਲਕੁਲ ਪੁਲਿਸ ਦੀ ਚੌਂਕੀ ਇਸ ਜਗ੍ਹਾ ਦੇ ਉੱਤੇ ਹੈ, ਤਾਂ ਪੁਲਿਸ ਦੀ ਚੌਂਕੀ ਦੇ ਬਿਲਕੁਲ ਨੇੜੇ ਜਿਹੜਾ ਹੈ ਲਾਰੈਂਸ ਰੋਡ ਦੇ ਉੱਤੇ ਤੁਸੀਂ ਦੇਖੋ ਕਿ ਇੱਥੇ ਲਾਈਟਾਂ ਚੱਲ ਰਹੀਆਂ ਨੇ ਔਰ ਕਿਸੇ ਨੂੰ ਕੋਈ ਪਰਵਾਹ ਨਹੀਂ ਹੈ, ਕੋਈ ਪਰਵਾਹ ਨਹੀਂ ਹੈ ਕਿਸੇ ਨੂੰ ਕਿ ਲਾਈਟਸ ਨੂੰ ਬੰਦ ਕੀਤਾ ਜਾਵੇ। ਇਹ ਜਿਹੜਾ ਲੋਕਡਾਊਨ ਜਾਂ Black Out ਹੈ, ਇਹ ਲੋਕਾਂ ਦੀ ਸੇਫਟੀ ਵਾਸਤੇ ਰੱਖਿਆ ਗਿਆ ਹੈ, ਨਾ ਕਿ ਕਿਸੇ ਦੀ ਪਰਸਨਲ will ਵਾਸਤੇ। ਤਾਂ ਤੁਸੀਂ ਦੂਸਰੇ ਪਾਸੇ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲਾਈਟਸ ਚੱਲ ਰਹੀਆਂ ਨੇ ਔਰ ਹੋਰ ਵੀ ਤੁਹਾਨੂੰ ਦੁਕਾਨਾਂ ਦੀ ਲਾਈਟਸ ਦਿਖਾਉਂਦੇ ਆ। ਚਾਹੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਨੂੰ ਬੰਦ ਰੱਖਿਆ ਜਾਵੇ, ਕਿ ਅੱਧਾ ਘੰਟਾ, ਘੱਟੋ ਘੱਟ ਅੱਧਾ ਘੰਟਾ ਇਸ ਤਰ੍ਹਾਂ ਦਾ ਇੱਕ ਮੰਜ਼ਰ ਰੱਖਿਆ ਜਾਵੇ ਕਿ ਤੁਹਾਡੀ ਸੇਫਟੀ ਕੀਤੀ ਜਾਵੇ। ਔਰ ਇਹ ਤਸਵੀਰ ਤੁਸੀਂ ਲਾਰੈਂਸ ਰੋਡ ਤੋਂ ਦੇਖ ਸਕਦੇ ਹੋ। ਇਸ ਵੇਲੇ ਨੋਵਲਟੀ ਸਵੀਟ ਦੇ ਬਾਹਰ ਦੇ ਬੋਰਡ ਜ਼ਰੂਰ ਬੰਦ ਨੇ, ਲੇਕਿਨ ਅੰਦਰਲੀਆਂ ਲਾਈਟਸ ਉਹਨਾਂ ਦੀਆਂ ਵੀ ਚੱਲ ਰਹੀਆਂ ਨੇ। ਰਾਤ ਦੇ 8 ਵਜੇ ਦਾ ਸਮਾਂ ਹੈ ਔਰ ਜਿਸ ਤਰ੍ਹਾਂ ਕਿ ਲੋਕਡਾਊਨ ਦੀ ਸਥਿਤੀ ਹੈ ਔਰ ਤੁਸੀਂ ਦੇਖੋ ਕਿ ਇਸ ਵੇਲੇ ਲਾਈਟਸ ਦਾ ਮੰਜ਼ਰ ਕਿਸ ਤਰੀਕੇ ਦਾ ਹੈ। ਔਰ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ ਕਿ 8 ਵਜੇ ਤੋਂ ਬਾਅਦ ਔਰ ਮਾਲ ਰੋਡ ਤੇ ਵੀ ਜਿਹੜੇ ਵੱਡੇ ਸ਼ੋਰੂਮ ਨੇ, ਉਹਨਾਂ ਦੀ ਵੀ ਲਾਈਟ ਚੱਲ ਰਹੀਆਂ ਨੇ। ਤਾਂ ਬਿਲਕੁਲ ਲੋਕਾਂ ਨੂੰ ਇਸ ਚੀਜ਼ ਦੀ ਬਿਲਕੁਲ ਵੀ ਪਰਵਾਹ ਨਹੀਂ ਹੈ। ਸੇਫਟੀ ਮੈਜ਼ਰ ਵਾਸਤੇ ਕੀਤਾ ਗਿਆ ਸੀ, ਨਾ ਕਿ ਇਹਨਾਂ ਨੂੰ ਕੋਈ ਸ਼ੌਂਕ ਸੀਗਾ ਕਿਸੇ ਨੂੰ ਕਿ ਇਸ ਨੂੰ ਜਿਹੜਾ ਹੈ ਲਾਈਟਾਂ ਬੰਦ ਕੀਤੀਆਂ ਜਾਣ। ਅਸੀਂ ਬਿਲਕੁਲ ਤੁਹਾਨੂੰ ਰਾਅ ਫੁਟੇਜ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕਨ ਜਿਹੜੇ ਨੇ ਲਾਈਟਸ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਸਨ, ਪਰ ਲਾਈਟਸ ਲਗਾਤਾਰ ਚੱਲ ਰਹੀਆਂ ਨੇ।
ਤਾਂ ਪੁਲਿਸ ਵੀ ਇੱਥੇ ਮੌਜੂਦ ਹੈ ਔਰ ਪੁਲਿਸ ਦੀਆਂ ਗੱਡੀਆਂ ਵੀ ਤੁਸੀਂ ਦੇਖ ਸਕਦੇ ਹੋ ਔਰ ਬਕਾਇਦਾ ਤੁਹਾਨੂੰ ਇੱਕ ਦਿਖਾਉਂਦੇ ਹਾਂ। ਔਰ ਇਹ ਪੁਲਿਸ ਦੀ ਗੱਡੀ ਔਰ ਉਸ ਦੇ ਬਿਲਕੁਲ ਪਿੱਛੇ ਤੁਸੀਂ ਦੇਖੋ ਕਿ ਇਹ ਲਾਈਟਸ ਚੱਲ ਰਹੀਆਂ ਨੇ। ਕੋਈ ਵੀ ਕਿਸੇ ਨੂੰ ਪਰਵਾਹ ਨਹੀਂ ਹੈ, ਪੁਲਿਸ ਸੇਫਟੀ ਵਾਸਤੇ ਗੱਲ ਕਰ ਰਹੀ ਹੈ, ਲੇਕਿਨ ਸਰੇਆਮ ਲਾਈਟਸ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਬੰਦ ਕੀਤਾ ਜਾਵੇ, ਲੇਕਿਨ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ। ਸਰ, ਲਾਈਟਸ ਚੱਲ ਰਹੀਆਂ ਨੇ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਜਿਨ੍ਹਾਂ ਨੇ ਆਰਡਰ ਓਬੇ ਨਹੀਂ ਕੀਤੇ?
ਬਿਲਕੁਲ ਜੀ, ਅਸੀਂ ਜਿਹੜੀ ਕੋਈ ਲਾਈਟ ਚੱਲ ਰਹੀ ਹੈ ਵੇਖ ਰਹੇ ਹਾਂ ਜੀ, ਪਰ ਕਾਫੀ ਬੰਦ ਕਰਤੀਆਂ ਨੇ। ਪਹਿਲਾਂ ਇੰਸਟਰਕਸ਼ਨ ਸੀ ਸਾਰਿਆਂ ਨੂੰ ਤੇ ਜਿਹੜੇ ਚਲਾ ਰਹੇ ਆ ਉਹਨਾਂ ਨੂੰ ਦੇਖ ਰਹੇ ਹਾਂ ਬਿਲਕੁਲ ਅਸੀਂ।
ਬਿਲਕੁਲ, ਤੁਸੀਂ ਦੇਖੋ ਲਾਈਟਸ ਚੱਲ ਰਹੀਆਂ ਜੀ, ਉਹ ਉੱਥੇ ਦੇਖੋ ਲਾਈਟਸ ਚੱਲ ਰਹੀਆਂ ਨੇ, ਬਿਲਕੁਲ ਚੱਲ ਰਹੀਆਂ ਜੀ।
ਬਿਲਕੁਲ ਜੀ, ਬਿਲਕੁਲ, ਹੁਣੇ ਕਰਾਉਂਦੇ ਆ ਜੀ, ਬਿਲਕੁਲ।
ਚਲਾਨ ਕੱਟਿਆ ਕੋਈ, ਇਹਨਾਂ ਤੇ ਕਾਰਵਾਈ ਕੀਤੀ ਜਾਏ, ਕਿਉਂਕਿ ਸੇਫਟੀ ਮੈਜ਼ਰ ਹੈ ਲੋਕਾਂ ਦਾ, ਤੁਹਾਡਾ ਕੋਈ ਕਿਸੇ ਦਾ ਆਪਣਾ ਪਰਸਨਲ ਬੈਨੀਫਿਟ ਨਹੀਂ ਹੈ ਇੱਥੇ।
ਬਿਲਕੁਲ ਬਿਲਕੁਲ ਕਰ ਰਹੇ ਹਾਂ ਜੀ ਅਸੀਂ, ਸਖਤੀ ਨਾਲ ਕਰ ਰਹੇ ਇਹਨਾਂ ਨਾਲ, ਬਿਲਕੁਲ ਨਜਿੱਠ ਰਹੇ ਹਾਂ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਸਖਤੀ ਨਾਲ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਇਹ ਤੁਸੀਂ ਦੇਖੋ ਮੰਜ਼ਰ, ਬਾਹਰ ਦੀ ਲਾਈਟ ਬੰਦ ਹੈ ਔਰ ਲੇਕਿਨ ਲਾਈਟ ਪੂਰੀ ਜਿਹੜੀ ਹੈ ਬਾਹਰ ਨੂੰ ਨਜ਼ਰ ਆ ਰਹੀ ਹੈ ਔਰ ਇਸ ਦੇ ਵਿੱਚ ਜਿਹੜਾ ਹੈ ਇਸ ਵੇਲੇ ਇਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਦਿਖਾ ਰਹੇ ਹਾਂ ਤੁਹਾਨੂੰ ਕਿ ਪੁਲਿਸ ਦੇ ਸਾਹਮਣੇ ਲਾਈਟਸ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਦੂਸਰੇ ਪਾਸੇ ਮਾਲ ਰੋਡ ਦੀ ਤਸਵੀਰ ਹੈ, ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖੋ। ਸਾਈਨ ਬੋਰਡ ਬੰਦ ਕਰਨ ਵਾਸਤੇ ਕਿਹਾ ਗਿਆ ਸੀ, ਲੇਕਿਨ ਇਹ ਦੇਖੋ ਤੁਸੀਂ ਪੁਲਿਸ, ਇਹ ਪੁਲਿਸ ਹੈ, ਉਸਦੇ ਪਿੱਛੇ ਬਕਾਇਦਾ ਤੌਰ ਤੇ ਲਾਈਟਸ ਚੱਲ ਰਹੀਆਂ ਨੇ ਔਰ ਪੁਲਿਸ ਦੇ ਬੋਰਡ ਦੇ ਥੱਲੇ ਹੀ ਇਹ ਲਾਈਟ ਨੂੰ ਚੱਲ ਰਿਹਾ ਹੈ। ਤਾਂ ਮਹਿਜ ਇੱਕ ਆਮ ਬੰਦੇ ਨੂੰ ਜਿਹੜਾ ਹੈ ਜ਼ਰੂਰ ਇਸ ਮੌਕੇ ਦਿੱਕਤ ਆਉਂਦੀ ਹੈ, ਲੇਕਿਨ ਜਿਹੜੇ ਲੋਕ ਕੁਝ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਿ ਪੁਲਿਸ ਦੀ ਇਹਨਾਂ ਦੀ ਇਹੋ ਜਿਹੀ ਇਸ ਦੀ ਜਿਹੜੀ ਆ ਪ੍ਰਸ਼ਾਸਨ ਦੀਆਂ ਜਿਹੜੇ ਆਰਡਰਸ ਹੁੰਦੇ ਨੇ ਉਸ ਦੀ ਵੀ ਪਰਵਾਹ ਨਹੀਂ ਕਰਦੇ। ਤੇ ਇਹ ਤਸਵੀਰ ਉਹਨਾਂ ਚੋਂ ਇੱਕ ਹੈ। ਤਾਂ ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਤੇ ਕਿ ਸੜਕੀ ਆਵਾਜਾਈ ਜ਼ਰੂਰ ਮੌਜੂਦ ਹੈ, ਲੇਕਿਨ ਲਾਈਟਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਫਿਲਹਾਲ ਅੰਮ੍ਰਿਤਸਰ ਪੁਲਿਸ ਦੇ ਬਿਲਕੁਲ ਤੁਸੀਂ ਦੇਖੋ ਕਿ ਇਸ ਵੇਲੇ ਤੁਹਾਨੂੰ ਪੁਲਿਸ ਦੀ ਗੱਡੀ ਵੀ ਦਿਖਾ ਰਹੇ ਹਾਂ ਔਰ ਦੂਸਰੇ ਪਾਸੇ ਲਾਈਟਸ ਵੀ ਚੱਲਦੀਆਂ ਹੋਈਆਂ। ਔਰ ਤੁਸੀਂ ਦੇਖੋ ਪੁਲਿਸ ਵੱਲੋਂ ਉੱਥੇ ਹੁਣ ਲਾਈਟਸ ਬੁਝਾਉਣ ਦਾ ਕੰਮ ਕੀਤਾ ਜਾ ਰਿਹਾ, ਕਿਹਾ ਜਾ ਰਿਹਾ, ਲੇਕਿਨ ਫਿਰ ਵੀ ਇਸ ਜਗ੍ਹਾ ਤੇ ਥੱਲੇ ਲਾਈਟਸ ਹਾਲੇ ਵੀ ਔਨ ਨਜ਼ਰ ਆ ਰਹੀਆਂ ਨੇ। ਤੇ ਇਹ ਤਸਵੀਰ ਹੈ ਤੁਹਾਡੇ ਸਾਹਮਣੇ। ਭਾਜੀ, ਕੀ ਕਹਿਣਾ ਚਾਹੋਗੇ, ਲਾਈਟਾਂ ਔਨ ਨੇ, ਕੀ ਕਹੋਗੇ ਇਸ Black Out ਨੂੰ?
ਠੀਕ ਨਹੀਂ ਹੋਣਾ ਚਾਹੀਦੀ, ਬੰਦ ਹੋਣੀ ਚਾਹੀਦੀ, ਬੰਦ ਹੋਣਾ ਚਾਹੀਦੀ।
ਬੰਦ ਹੋਣੀਆਂ ਚਾਹੀਦੀਆਂ। ਤਾਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਨੇ ਲਾਈਟਾਂ। ਔਰ Black Out ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। 8 ਵੱਜ ਚੁੱਕੇ ਨੇ ਔਰ 8 ਵਜੇ ਤੋਂ ਬਾਅਦ ਜੋ ਸੂਰਤ ਹਾਲ ਹੈ, ਉਹਦੀ ਤਸਵੀਰ ਤੁਹਾਨੂੰ ਨਾਲ ਸਾਂਝੀ ਕੀਤੀ ਹੈ। ਤਾਂ ਜੋ Black Out ਕਿਹਾ ਗਿਆ ਸੀ ਕਿ ਬਿਲਕੁਲ ਪੂਰਨ ਤੌਰ ਤੇ ਬੰਦ ਕੀਤਾ ਜਾਏਗਾ, ਪਰ ਉਹ ਬੰਦ ਨਹੀਂ ਹੋਇਆ। ਲਾਈਟਸ ਔਨ ਨੇ ਲਗਾਤਾਰ। ਕਿਸੇ ਨੂੰ ਕਾਨੂੰਨ ਦੀ ਪਰਵਾਹ ਨਹੀਂ, ਪ੍ਰਸ਼ਾਸਨ ਦੇ ਹੁਕਮਾਂ ਦੀ ਕੋਈ ਵੀ ਪਰਵਾਹ ਨਹੀਂ ਕਰਦਾ। ਠੀਕ ਹੈ, ਬਹੁਤ ਸਾਰੇ ਸੁਨੇਹੇ ਦਿੱਤੇ ਜਾਂਦੇ ਨੇ ਕਿ ਇਸ ਤਰ੍ਹਾਂ ਹੋਏਗਾ ਔਰ ਲੋਕਾਂ ਨੂੰ ਅਸੀਂ ਕਹਿੰਦੇ ਹਾਂ ਕਿ ਅੱਧਾ ਘੰਟਾ ਬੰਦ ਰੱਖੋ, ਲੇਕਿਨ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਹੈ। ਤਾਂ ਇੱਕ ਗਰਾਊਂਡ ਲੈਵਲ ਤੋਂ ਇੱਕ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਤਾਂ ਉਮੀਦ ਕਰਦੇ ਹਾਂ ਜ਼ਰੂਰ ਪਸੰਦ ਹੋਏਗੀ, ਲੇਕਿਨ ਲਾਈਟਸ ਸਰੇਆਮ ਚੱਲਦੀਆਂ।